ਛੋਟੇ ਬੱਚਿਆਂ ਦੀ ਕਿਤਾਬ ਹੈ, ਕਿਸੇ ਦਾ ਮੁੱਲ 700 ਰੁਪਈਆ, ਕਿਸੇ ਦਾ 800 ਰੁਪਈਆ, ਕਿਸੇ ਦਾ 400 ਰੁਪਈਆ। ਹੁਣ ਕੋਈ ਕਹਿੰਦਾ ਉਹਦੇ ਪੰਨੇ 40 ਹੈ, ਕੋਈ ਕਹਿੰਦਾ 100 ਪੰਨਾ, ਜਿੰਨਾ ਮਰਜ਼ੀ ਹੋਵੇ, ਪਰ ਇੰਨਾ ਮੁੱਲ ਕਿਉਂ ਵੱਧ ਗਿਆ? ਸਰਕਾਰੀ ਕਿਤਾਬ ਜੇਕਰ ਸਸਤੀ ਮਿਲ ਸਕਦੀ ਹੈ ਤਾਂ ਨਿੱਜੀ ਸਕੂਲਾਂ ਦੇ ਕਿਤਾਬਾਂ ਦਾ ਰੇਟ ਕਾਹਤੋਂ ਵੱਧਦਾ ਜਾ ਰਿਹਾ? ਫੀਸਾਂ ਵਿੱਚ ਵਾਧਾ ਕਿਉਂ ਹੋ ਰਿਹਾ? ਇੱਕ ਤਾਂ ਗੱਲ ਆ ਗਈ ਤੁਹਾਡੀ ਕਿ ਏਸੀ ਗਰਾਊਂਡਾਂ ਕਰ ਦੇਣੀਆਂ, ਸਹੂਲਤਾਂ ਦਿੰਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮਾਪਿਆਂ ਨੂੰ ਸਹੂਲਤਾਂ ਮਿਲਦੀਆਂ, ਪਰ ਇਹਨੂੰ ਕਿਵੇਂ ਦੇਖਦੇ ਜਿਹੜੇ ਕਿਤਾਬਾਂ ਦਾ ਭਾਅ ਵੱਧਦਾ ਜਾ ਰਿਹਾ? ਆਮ ਬੰਦੇ ਤੇ ਕਿਸ ਤਰ੍ਹਾਂ ਬੋਝ ਘਟੇਗਾ, ਕਿਵੇਂ ਉਹਨੂੰ ਸਹੇਗਾ?
ਜਦੋਂ ਤੱਕ ਸਰਕਾਰ ਪ੍ਰੋਐਕਟਿਵ ਨਹੀਂ ਹੋਏਗੀ, ਜਦੋਂ ਤੱਕ ਸਰਕਾਰੀ ਤੰਤਰ ਉਸ ਚੀਜ਼ ਨੂੰ ਡਿਲੀਵਰ ਕਰਨ ਵੱਲ ਧਿਆਨ ਨਹੀਂ ਦੇਵੇਗਾ, ਜਿੰਨੀ ਮਰਜ਼ੀ ਪਾਲਿਸੀ ਬਣ ਜਾਵੇ, ਕੁਝ ਵੀ ਹੋ ਜਾਵੇ, ਕੱਖ ਨਹੀਂ ਹੋਣ ਵਾਲਾ। ਇਹ ਕਹਿੰਦੇ ਨੇ ਜੀ ਅਸੀਂ ਸਹੂਲਤ ਦੇ ਰਹੇ ਹਾਂ ਪ੍ਰਾਈਵੇਟ ਸਕੂਲ ਵਾਲੇ। ਉਹ ਸਹੂਲਤ ਦੀ ਲੋੜ ਹੈ? ਜੋ ਏਅਰ ਕੰਡੀਸ਼ਨਿੰਗ ਦੀ ਗੱਲ ਕੀਤੀ ਹੈ ਤੁਸੀਂ, ਕਿਤਾਬ ਦੀ ਗੱਲ ਕੀਤੀ ਹੈ, ਅਸੀਂ ਵੀ ਲੋਕ NCERT ਦੀਆਂ ਕਿਤਾਬਾਂ ਪੜ੍ਹੀਆਂ, ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ ਪੜ੍ਹੀਆਂ ਨੇ, ਅਸੀਂ ਵੀ ਪੜ੍ਹ ਕੇ ਆਏ ਹਾਂ। ਇਹ ਮੈਂ ਜ਼ਿਲ੍ਹਾ ਟੌਪ ਕੀਤਾ, ਜਦੋਂ ਸਟੇਟ 'ਚ ਟੌਪ ਕੀਤਾ, ਮੈਂ ਯੂਨੀਵਰਸਿਟੀ 'ਚ ਟੌਪ ਕੀਤਾ। ਸਾਡੇ ਵੇਲੇ ਤੇ ਟਿਊਸ਼ਨ ਲੈਣਾ, ਸਾਡਾ ਵੇਲਾ, ਅਸੀਂ ਕਿਹੜੇ ਪੱਥਰ ਯੁੱਗ ਦੇ ਹੈਗੇ ਆ, 20 ਸਾਲ ਪੁਰਾਣੀਆਂ ਗੱਲਾਂ ਨੇ, ਬਟ ਐਡਾ ਵੱਡਾ ਯੁੱਗ ਪਰਿਵਰਤਨ ਹੋ ਗਿਆ। ਮੈਂ ਯੂਨੀਵਰਸਿਟੀ ਟੌਪ ਕੀਤਾ ਜਦੋਂ ਤੇ 71 ਪੁਆਇੰਟ ਤੇ 70% ਨੰਬਰ ਸੀਗੇ ਮੇਰੇ। ਤੇ ਅੱਜ 70 ਕਹੋ ਤੇ ਉਹ ਤੁਹਾਡੇ ਆਪਣੇ ਬੱਚੇ ਕਹਿਣਗੇ ਬਸ ਜੀ, ਪਤਾ ਨਹੀਂ ਸ਼ਾਇਦ ਗਿੱਠਾ ਨਾਪ ਕੇ ਨੰਬਰ ਦੇਣ ਲੱਗ ਪਏ ਨੇ ਹੁਣ, ਜਾਂ ਕੋਈ ਸਿਸਟਮ ਦੇ ਵਿੱਚ ਐਸਾ ਫਰਕ ਆ ਗਿਆ। ਮੈਂ ਸੈਕਟਰੀ ਐਜੂਕੇਸ਼ਨ, ਸਿੱਖਿਆ ਮੰਤਰੀ ਨਾਲ ਵੀ ਗੱਲ ਕੀਤੀ ਕਿ ਇਸ ਚੀਜ਼ ਨੂੰ ਸੁਧਾਰੋ, ਇੰਨਾ ਬੱਚਿਆਂ ਤੇ ਪ੍ਰੈਸ਼ਰ ਆ ਰਿਹਾ ਹੈਗਾ। ਹੁਣ ਜਿਹੜੀ ਵਪਾਰੀਕਰਨ ਹੋ ਗਿਆ ਇਹਦਾ, 800 ਰੁਪਏ ਦੀ ਕਿਹੜੇ ਬੱਚੇ ਦੀ ਕਿਤਾਬ ਆ? ਸਰਕਾਰ ਕਿਉਂ ਨਹੀਂ ਫਲੱਡ ਲਿਆਂਦੀ ਆਪਣੀਆਂ ਕਿਤਾਬਾਂ ਦਾ? ਕਾਹਦੇ ਲਈ ਐਜੂਕੇਸ਼ਨ ਮਹਿਕਮਾ ਬਣਿਆ? ਕਾਹਦੇ ਲਈ ਉਹਦੇ ਵਿੱਚ ਇੰਨਾ ਅਮਲਾ ਫੈਲਾ ਬਣਿਆ ਹੋਇਆ?
ਸਿੱਖਿਆ ਬੋਰਡ ਤਾਂ ਕਹਿੰਦੇ ਪੇਪਰਾਂ ਦੀ ਕਮੀ ਹੈ ਪਿੱਛੇ ਜਿਹੇ।
ਹਾਂ, ਉਹ ਸਿੱਖਿਆ ਬੋਰਡ 'ਚ ਪੇਪਰਾਂ ਦੀ ਕਮੀ ਹੈ, ਟਰਾਂਸਪੋਰਟ ਦੇ ਵਿੱਚ ਸਟਾਫ ਹੈ ਨਹੀਂਗਾ, ਐਗਰੀਕਲਚਰ ਦੇ ਵਿੱਚ ਸਟਾਫਿੰਗ ਹੈ ਨਹੀਂਗੀ, ਪੁਲਿਸ ਦੇ ਮਹਿਕਮੇ 'ਚ ਕਾਗਜ਼ ਹੈ ਨਹੀਂਗੇ FIR ਲਿਖਣ ਲਈ। ਇਹ ਗੱਲਾਂ ਸਭ ਡੰਗ ਟਪਾਊ ਹੁੰਦੀਆਂ ਨੇ। ਅਲਟੀਮੇਟਲੀ ਨੁਕਸਾਨ ਕਿਹਦਾ ਹੋ ਰਿਹਾ? ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ। ਇਹ ਪੀੜ੍ਹੀ ਅੱਜ ਤੋਂ 10 ਸਾਲ ਬਾਅਦ ਰਿਅਲਾਈਜ਼ ਕਰੇਗੀ, ਜ਼ਿਆਦਾ ਦੂਰ ਨਹੀਂ। ਪਹਿਲਾਂ ਜਨਰੇਸ਼ਨ ਬਦਲਦੀ ਸੀ 50 ਸਾਲਾਂ ਬਾਅਦ, ਫਿਰ 30 ਬਾਅਦ, ਫਿਰ 20 ਬਾਅਦ, ਹੁਣ 10 ਸਾਲ ਬਾਅਦ ਜਨਰੇਸ਼ਨ ਬਦਲ ਰਹੀ ਹੈ। ਉਹਦਾ ਕਾਰਨ ਕੀ ਹੈ ਕਿ ਅੱਜ ਤੋਂ 2002 ਸੰਨ ਦੇ ਵਿੱਚ ਟੈਲੀਫੋਨ ਦੀ ਵੇਟਿੰਗ ਸੀ ਤੇ ਅੱਜ ਇੱਕ ਬੰਦੇ ਕੋਲ ਤਿੰਨ ਤਿੰਨ ਫੋਨ ਨੇ। ਜਨਰੇਸ਼ਨ ਬਦਲ ਗਈ। ਹੁਣ ਐਜੂਕੇਸ਼ਨ ਦਾ ਆ ਗਿਆ ਹਾਰਡਕੋਰ, ਜਿਹੜਾ ਬੇਸਿਕ ਐਜੂਕੇਸ਼ਨ ਆ, ਜੋ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਚਾਰ ਤੇ ਪਸਾਰ ਦੀ ਕਮੀ ਹੋ ਗਈ, ਲੇਕਿਨ ਜਿਸ ਹਿਸਾਬ ਨਾਲ ਤੁਸੀਂ ਸਰਕਾਰੀ ਟੀਚਰ ਨੇ ਜਿੰਨੀ ਉਹ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਸਲੂਟ ਬਣਦਾ ਜੋ ਆਪਣੀ ਡਿਊਟੀ ਤੋਂ ਇਲਾਵਾ ਵੀ ਕੰਮ ਕਰਦੇ ਨੇ। ਕਿਤੇ ਮੈਂ ਦੇਖਿਆ ਕਲੀਆਂ ਕਰਾ ਰਹੇ ਹੁੰਦੇ ਨੇ, ਆਪ ਲੱਗੇ ਹੁੰਦੇ ਨੇ ਬੱਚਿਆਂ
ਕੋਈ ਡਾਕ ਦੇਣ ਜਾਂਦਾ ਜੀ ਸਕੂਲਾਂ ਤੋਂ, ਬੜੀ ਹੈਰਾਨੀ ਦੀ ਗੱਲ ਹੈ। ਉਹ ਕਹਿੰਦੇ ਜੀ ਦਸਤਖਤ ਕਰਾਉਣ ਲਈ ਕਿਹਾ ਸੀਗਾ, ਆਹ ਸਕੂਲ ਨੇ ਵੀ ਕਹਿਤਾ ਸਾਨੂੰ ਨਾਲ ਲੈ ਜਾਓ। ਇਹ ਟੀਚਰ ਦਾ ਕੰਮ ਤਾਂ ਨਹੀਂ ਹੈਗਾ ਨਾ।
ਬਟ ਕਿਹਨੇ ਸੋਚਣਾ ਹੈ? ਇਹਦਾ ਮਤਲਬ ਸਾਡੀਆਂ ਪ੍ਰਾਇਓਰਟੀਆਂ ਬਦਲ ਗਈਆਂ ਨੇ। ਐਜੂਕੇਸ਼ਨ ਨੂੰ ਹੁਣ ਪ੍ਰਾਇਓਰਟੀ ਨਹੀਂ ਸਮਝਿਆ ਜਾ ਰਿਹਾ। ਜੇ ਐਜੂਕੇਸ਼ਨ ਪ੍ਰਾਇਓਰਟੀ ਨਹੀਂ ਹੈ ਤੇ ਅੱਜ ਵੀ ਖਤਮ ਤੇ ਕੱਲ੍ਹ ਵੀ ਖਤਮ।
ਜੀ।
ਜੇ ਮੈਂ ਗੱਲ ਮਹਾਰਾਜਾ ਰਣਜੀਤ ਸਿੰਘ ਦੀ ਕਰਦਾ, ਕਾਇਦਾ ਨੂਰ ਇਸ ਲਈ ਬਣਿਆ ਸੀਗਾ ਵੀ ਇਹਦੇ ਤੋਂ ਸਿੱਖੋ ਤੇ ਬਣੋ। ਗੁਰਬਾਣੀ ਜਦੋਂ ਸਿੱਖੀ ਸੀਗੀ, ਹਰ ਤਰ੍ਹਾਂ ਦੀ ਗੁਰੂ ਸਾਹਿਬਾਨ ਨੇ ਇਹ ਚੀਜ਼ਾਂ ਬਣਾਈਆਂ ਕਿ ਸਿੱਖਿਆ ਦੇ ਵੇਲੇ ਚੁਣ ਚੁਣ ਕੇ ਉਹਨਾਂ ਨੇ ਕਵੀ ਲਿਆਂਦੇ, ਸਾਰੀ ਦੁਨੀਆ 'ਚੋਂ ਆਏ, ਸਾਰੇ ਦੇਸ਼ 'ਚੋਂ ਆਏ, ਉਹ ਇਸ ਲਈ ਵੀ ਐਜੂਕੇਸ਼ਨ ਇੰਪਰੂਵ ਹੋਵੇ। ਔਰ ਅਸੀਂ ਝੰਡੇ ਗੱਡੇ ਨੇ ਐਜੂਕੇਸ਼ਨ ਦੇ ਵਿੱਚ। ਇਹ ਨਹੀਂ ਗੱਲ ਹੈਗੀ, ਜੇ ਤੁਸੀਂ ਅੱਜ ਦੇ ਨੋਬਲ ਪ੍ਰਾਈਜ਼ ਗਿਣ ਲਵੋ ਤੇ ਪੰਜਾਬੀ ਕਿੰਨੇ ਨੇ, ਭਾਰਤੀ ਕਿੰਨੇ ਨੇ। ਜੇ ਦੇਸ਼ ਦੇ ਵਿੱਚ ਤੁਸੀਂ ਕੋਈ ਅਵਾਰਡ ਦੀ ਗੱਲ ਕਰ ਲਵੋ, ਸਪੋਰਟਿੰਗ ਤੋਂ ਲੈ ਕੇ, ਜੇ ਐਜੂਕੇਸ਼ਨ ਦਾ ਇੱਕ ਹਿੱਸਾ ਸੀਗੀਆਂ ਖੇਡਾਂ, ਹੌਲੀ ਹੌਲੀ ਖੇਡਾਂ ਸਾਈਡ ਤੇ ਹੋਈਆਂ ਵੀ ਜੇ ਉਹ ਗੱਲ ਬਣਦੀ ਗਈ ਵੀ ਜੇ ਖੇਡਾਂ ਵੱਲ ਧਿਆਨ ਦੇਣਗੇ ਤੇ ਬੱਚੇ ਖਰਾਬ ਹੋ ਜਾਣਗੇ। ਉਹ ਤੇ ਓਵਰਆਲ ਡਿਵੈਲਪਮੈਂਟ ਹੋ ਰਹੀ ਸੀ, ਪ੍ਰਫੁੱਲਤ ਹੋਣਾ ਸੀ, ਦਿਮਾਗ ਉਹਦਾ ਚੱਲਦਾ ਤੇਜ਼, ਪੜ੍ਹਾਈ ਕਰਦਾ ਉਹ। ਹੁਣ ਇਹ ਪਿਜਨ ਹੋਲ ਦੇ ਵਿੱਚ ਬੱਚੇ ਰਹਿਣ ਲੱਗ ਪਏ ਨੇ। ਮੈਂ ਦਾਅਵੇ ਨਾਲ ਅੱਜ ਕਹਿੰਦਾ, ਬਹੁਤ ਸਾਰੇ ਬੱਚਿਆਂ ਨੇ ਅੱਜ ਕੱਲ੍ਹ ਸੂਰਜ ਚੜ੍ਹਦਾ ਨਹੀਂ ਵੇਖਿਆ ਹੋਣਾ। ਇੱਕ ਗੱਲ ਮੈਂ ਤੁਹਾਨੂੰ ਸ਼ੇਅਰ ਕਰਨੀ ਚਾਹੂੰਗਾ, ਭਾਰਤ ਸਰਕਾਰ ਨੇ ਇੱਕ Future Leader of the Nation program ਸੀਗਾ, ਸਾਨੂੰ ਦੇਸ਼ ਚੋਂ ਚੁਣ ਕੇ ਕੁਝ ਫਿਊਚਰ ਲੀਡਰ ਪ੍ਰੋਗਰਾਮ ਤਹਿਤ ਜਾਪਾਨ ਭੇਜਿਆ ਸਾਨੂੰ। ਪਹਿਲੀ ਪ੍ਰੈਜ਼ੈਂਟੇਸ਼ਨ ਆਈ ਤੇ ਉਹਦੇ ਵਿੱਚ ਇਹ ਕਿਹਾ ਗਿਆ ਕਿ 92% ਬੱਚਿਆਂ ਨੇ ਸੂਰਜ ਨਹੀਂ ਦੇਖਿਆ ਸਾਡੇ। ਤੇ ਮੈਂ ਨਾਲ ਦੇ ਆਪਣਾ ਫਸਟ ਸੈਕਟਰੀ ਸੀ ਪ੍ਰੋਟੋਕਾਲ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਤੇ ਬਿੰਦੀ ਟਿੱਪੀ ਦਾ ਫਰਕ ਤਾਂ ਨਹੀਂ, 9.8 ਤਾਂ ਨਹੀਂ? ਕਰਨ ਤੋਂ ਬਾਅਦ ਜਿਹੜੇ ਕੋਆਰਡੀਨੇਟਰ ਸੀ ਉਹਨਾਂ ਆਪ ਹੀ ਕਹਿ ਤਾ, ਕਹਿੰਦਾ ਵੀ ਤੁਸੀਂ ਫਿਕਰ ਨਾ ਕਰਿਓ ਵੀ ਅਸੀਂ ਫੈਕਟ ਹੀ ਲਿਖਿਆ ਹੈ, 92% ਬੱਚਿਆਂ ਨੇ ਸੂਰਜ ਚੜ੍ਹਦਾ ਨਹੀਂ ਦੇਖਿਆ। ਤੇ ਉਹ ਹਾਲਾਤ ਹੌਲੀ ਹੌਲੀ ਪੰਜਾਬ ਵੱਲ ਆ ਰਹੇ ਨੇ ਤੇ ਸਾਡੇ ਦੇਸ਼ ਵਿੱਚ ਆ ਚੁੱਕੇ ਨੇ ਆਲਰੇਡੀ। ਇਹਨਾਂ ਤੇ ਧਿਆਨ ਦੇਣਾ ਪਏਗਾ, ਮਾਪਿਆਂ ਦਾ ਵੀ ਫਰਜ਼ ਬਣਦਾ। ਇਹ ਨਹੀਂ ਹੈਗਾ ਵੀ ਇੱਥੋਂ ਸਕੂਲੇ ਭੇਜਤਾ ਤੇ ਜ਼ਿੰਮੇਵਾਰੀ ਉਹਨਾਂ ਦੀ ਆ। ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਜੀ, ਇਹ ਸਾਡੇ ਤੋਂ ਵੱਧ ਤੇ ਬੱਚੇ ਤੁਹਾਡੇ ਕੋਲ ਸਕੂਲੇ ਰਹਿੰਦੇ ਨੇ, ਜੇ ਤੁਸੀਂ ਨਹੀਂ ਸੁਧਾਰਨਾ ਤੇ ਇਹਦਾ ਮਤਲਬ ਮਾਪਿਆਂ ਦੀ ਜਿਹੜੀ ਜ਼ਿੰਮੇਵਾਰੀ ਖਤਮ ਨਹੀਂ ਹੋ ਗਈ। ਲੇਕਿਨ ਬੁਨਿਆਦੀ ਤੌਰ ਦੇ ਉੱਤੇ ਸਕੂਲਾਂ ਦੇ ਵਿੱਚ ਜੋ ਬੱਚੇ ਨੇ ਸਿੱਖਣਾ ਹੈ, ਉਹਦੇ 'ਚ ਨਿਘਾਰ ਆ ਰਿਹਾ, ਉਹਨੂੰ ਰੋਕਣਾ ਸਮੇਂ ਦੀ ਜ਼ਰੂਰਤ ਹੈ।